Chauhan Classes ਦੀ ਵਿਆਕਰਨ ਲੜੀ ਦੇ ਇਸ 17ਵੇਂ ਲੈਕਚਰ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਦੋਸਤੋ, ਅਸੀਂ ਪੰਜਾਬੀ ਵਿਆਕਰਨ ਦੇ ਨਾਲ ਸੰਬੰਧਿਤ ਇੱਕ ਪਲੇਲਿਸਟ ਤਿਆਰ ਕਰ ਰਹੇ ਹਾਂ, ਜਿਹਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਚੁੱਕੇ ਹਾਂ। ਤੁਸੀਂ ਉੱਥੋਂ ਜਾ ਕੇ ਸਾਡੀ ਪੂਰੀ ਦੀ ਪੂਰੀ ਪਲੇਲਿਸਟ ਨੂੰ ਦੇਖ ਸਕਦੇ ਹੋ। ਉਸ ਪਲੇਲਿਸਟ ਦੇ ਵਿੱਚ ਅਸੀਂ ਇੱਕ ਲੈਕਚਰ ਵਿਆਕਰਨ ਦੇ ਸਿਧਾਂਤ ਦੇ ਉੱਪਰ ਕਰ ਰਹੇ ਹਾਂ ਤੇ ਦੂਸਰਾ ਲੈਕਚਰ ਨਾਲ ਦੀ ਨਾਲ ਅਸੀਂ ਉਸ ਦੇ ਨਾਲ ਸੰਬੰਧਿਤ MCQs ਨੂੰ ਵਿਚਾਰ ਰਹੇ ਹਾਂ। ਤੇ ਉਸੇ ਲਗਾਤਾਰਤਾ ਦੇ ਵਿੱਚ ਅੱਜ ਅਸੀਂ ਪਹੁੰਚੇ ਹੋਏ ਹਾਂ ਸਾਡੇ 17ਵੇਂ ਲੈਕਚਰ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿਆਕਰਨ ਦੇ ਵਿੱਚੋਂ ਕਿਰਿਆ ਵਿਸ਼ੇਸ਼ਣ ਦੇ ਬਾਰੇ ਦੇ ਵਿੱਚ। ਕਿਰਿਆ ਵਿਸ਼ੇਸ਼ਣ, ਸਭ ਤੋਂ ਪਹਿਲਾਂ ਅਸੀਂ ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ ਕਰਦੇ ਹਾਂ ਕਿ ਕਿਰਿਆ ਵਿਸ਼ੇਸ਼ਣ ਕਹਿੰਦੇ ਕਿਹਨੂੰ ਨੇ। ਜਿਹੜਾ ਸ਼ਬਦ ਕਿਰਿਆ ਹੋਣ ਦਾ ਸਮਾਂ, ਸਥਾਨ, ਕਾਰਨ ਜਾਂ ਢੰਗ ਆਦਿ ਦੱਸੇ ਵੀ ਕਿਰਿਆ ਕਿੱਥੇ ਹੁੰਦੀ ਹੈ, ਕਿਰਿਆ ਕਿਵੇਂ ਹੋ ਰਹੀ ਹੈ, ਕਿਰਿਆ ਦੀ ਗਿਣਤੀ ਕਿੰਨੀ ਹੈ, ਜਿਹੜਾ ਉਹ ਚੀਜ਼ਾਂ ਦੇ ਬਾਰੇ ਸਾਨੂੰ ਜਾਣਕਾਰੀ ਦਿੰਦਾ ਜਿਹੜਾ ਸ਼ਬਦ, ਉਹ ਕਿਰਿਆ ਵਿਸ਼ੇਸ਼ਣ ਕਹਾਉਂਦਾ ਹੈ। ਜਿਵੇਂ ਮੈਂ ਤੁਹਾਨੂੰ ਇੱਕ ਵਾਕ ਬੋਲ ਦਿਆਂ, ਮੈਂ ਚਲਾ ਗਿਆ। ਹੁਣ ਇਹਦੇ ਵਿੱਚ ਮੈਂ ਵੀ ਹੈ ਤੇ ਇਹਦੇ ਵਿੱਚ ਚਲਾ ਗਿਆ ਵੀ ਹੈ, ਕਿਰਿਆ ਵਾਕੰਸ਼ ਵੀ ਹੈ ਇਹਦੇ ਵਿੱਚ, ਚਲਾ ਗਿਆ। ਹੁਣ ਮੈਂ ਤੁਹਾਨੂੰ ਇਹ ਨਹੀਂ ਦੱਸ ਰਿਹਾ ਵੀ ਮੈਂ ਕਿਵੇਂ ਚਲਿਆ ਗਿਆ, ਕਦੋਂ ਚਲਿਆ ਗਿਆ, ਕਿੱਥੇ ਚਲਿਆ ਗਿਆ। ਜਿਹੜਾ ਸ਼ਬਦ ਸਾਨੂੰ ਇਹ ਦੱਸੂਗਾ ਵੀ ਕਿਵੇਂ ਚਲਿਆ ਗਿਆ, ਕਦੋਂ ਚਲਿਆ ਗਿਆ, ਕਿੱਥੇ ਚਲਿਆ ਗਿਆ, ਉਹ ਹੋਊਗਾ ਕਿਰਿਆ ਵਿਸ਼ੇਸ਼ਣ। ਜਿਵੇਂ ਮੈਂ ਇੱਥੇ ਕਹਿਤਾ ਮੈਂ ਹੌਲੀ ਕੁ ਦੇਣੇ ਚਲਿਆ ਗਿਆ, ਤਾਂ ਇਸ ਦੇ ਵਿੱਚ ਜਿਹੜਾ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਿਹਾ ਜਿਹੜਾ ਸ਼ਬਦ ਵੀ ਕਿਰਿਆ ਕਿਵੇਂ ਹੋ ਰਹੀ ਹੈ, ਹੌਲੀ ਕੁ ਦੇਣੇ, ਤਾਂ ਇਹ ਹੈ ਹੌਲੀ ਕੁ ਦੇਣੇ ਜਿਹੜੇ ਸ਼ਬਦ ਹੈਗਾ, ਇਹ ਹੈਗਾ ਕਿਰਿਆ ਵਿਸ਼ੇਸ਼ਣ। ਕਿਰਿਆ ਕਿੱਥੇ ਹੋ ਰਹੀ ਹੈ, ਮੈਂ ਮਾਨਸਾ ਚਲਾ ਗਿਆ। ਜੇ ਤਾਂ ਮੈਂ ਕਹਿੰਦਾ ਮੈਂ ਚਲਾ ਗਿਆ, ਤਾਂ ਇਹਦੇ ਵਿੱਚ ਕਿਰਿਆ ਵਿਸ਼ੇਸ਼ਣ ਕੋਈ ਸ਼ਬਦ ਹੈ ਹੀ ਨਹੀਂ ਸੀ, ਕਿਰਿਆ ਵਿਸ਼ੇਸ਼ਣ ਤੋਂ ਬਿਨਾਂ ਹੋ ਜਾਣਾ ਸੀ ਉਹ ਵਾਕ। ਮੈਂ ਕਹਤਾ ਮੈਂ ਮਾਨਸਾ ਚਲਾ ਗਿਆ, ਮਾਨਸਾ ਇਹਦੇ ਵਿੱਚ ਜਿਹੜਾ ਕਿਰਿਆ ਦਾ ਸਥਾਨ ਆ ਗਿਆ, ਕਿਰਿਆ ਕਿੱਥੇ ਵਾਪਰ ਰਹੀ ਹੈ, ਇਹ ਹੈ ਮਾਨਸਾ ਸ਼ਬਦ ਹੈਗਾ ਇਹਦੇ ਵਿੱਚ ਕਿਰਿਆ ਵਿਸ਼ੇਸ਼ਣ, ਜਿਹੜਾ ਕਿਰਿਆ ਦੇ ਸਥਾਨ ਨੂੰ ਦੱਸਦਾ ਹੈਗਾ। ਮੈਂ ਸਵੇਰੇ 4 ਵਜੇ ਚਲਾ ਗਿਆ, ਜੇ ਅਸੀਂ ਕਹਿੰਦੇ ਮੈਂ ਚਲਾ ਗਿਆ, ਕਿਰਿਆ ਵਿਸ਼ੇਸ਼ਣ ਤੋਂ ਬਿਨਾਂ ਹੋਣਾ ਸੀ ਵਾਕ। ਮੈਂ ਸਵੇਰੇ 4 ਵਜੇ ਚਲਾ ਗਿਆ, ਕਿਰਿਆ ਹੋਣ ਦਾ ਸਮਾਂ ਦੱਸ ਰਿਹਾ ਹੈਗਾ, ਕਿਰਿਆ ਹੋਣ ਦਾ ਕਾਲ ਦੱਸ ਰਿਹਾ ਸਾਨੂੰ, ਕਿਰਿਆ ਕਦੋਂ ਹੋ ਰਹੀ ਹੈ, ਕਦੋਂ ਹੋ ਰਹੀ ਹੈ, ਸਵੇਰੇ 4 ਵਜੇ, ਮੈਂ ਸਵੇਰੇ 4 ਵਜੇ ਚਲਾ ਗਿਆ। ਇਹ ਹੈਗਾ ਕਿਰਿਆ ਵਿਸ਼ੇਸ਼ਣ ਦੀ ਕਿਸਮ ਕਾਲਵਾਚਕ ਜਾਂ ਸਮਾਂ ਸੂਚਕ ਕਿਰਿਆ ਵਿਸ਼ੇਸ਼ਣ। ਹੁਣ ਇਹੀ ਅਲੱਗ-ਅਲੱਗ ਆਧਾਰਾਂ ਦੇ ਉੱਪਰ ਜਿਹੜਾ ਕਿਰਿਆ ਵਿਸ਼ੇਸ਼ਣ ਹੈ ਉਹਦੀਆਂ ਕਿਸਮਾਂ ਲੱਭੀਆਂ ਜਾਂਦੀਆਂ ਨੇ ਕਿ ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ, ਕਿਹੜੀਆਂ-ਕਿਹੜੀਆਂ ਕਿਸਮਾਂ ਨੇ।
ਕਿਰਿਆ ਵਿਸ਼ੇਸ਼ਣ ਦੇ ਪ੍ਰਕਾਰ ਕਹਿੰਦੇ ਆਪਾਂ ਜਿਹਨੂੰ। ਕਿਰਿਆ ਵਿਸ਼ੇਸ਼ਣ ਪੰਜਾਬੀ ਭਾਸ਼ਾ ਦੇ ਵਿੱਚ ਜਾਂ ਪੰਜਾਬੀ ਵਿਆਕਰਨ ਦੇ ਵਿੱਚ ਕਿੰਨੇ ਪ੍ਰਕਾਰ ਦਾ ਮੰਨਿਆ ਜਾਂਦਾ ਹੈ? 8 ਪ੍ਰਕਾਰ ਦਾ। ਜ਼ਿਆਦਾਤਰ 8 ਪ੍ਰਕਾਰ ਦਾ ਮੰਨਿਆ ਜਾਂਦਾ ਹੈਗਾ। ਜੇ ਆਪਾਂ ਨੂੰ ਸਵਾਲ ਆ ਜੇ ਬੂਟਾ ਸਿੰਘ ਬਰਾੜ ਦੇ ਅਨੁਸਾਰ ਵੀ ਡਾਕਟਰ ਬੂਟਾ ਸਿੰਘ ਬਰਾੜ ਅਨੁਸਾਰ ਪੰਜਾਬੀ ਵਿੱਚ ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦਾ ਹੁੰਦਾ ਹੈ, ਤਾਂ ਫਿਰ ਅਸੀਂ ਮੰਨਾਂਗੇ 9 ਪ੍ਰਕਾਰ ਦਾ, ਅਦਰਵਾਈਜ਼ ਅਸੀਂ 8 ਪ੍ਰਕਾਰ ਦਾ ਮੰਨ ਕੇ ਚੱਲਦੇ ਹਾਂ। ਸਭ ਤੋਂ ਪਹਿਲੀ ਕਿਰਿਆ ਵਿਸ਼ੇਸ਼ਣ ਦੀ ਕਿਸਮ ਕਿਹੜੀ ਹੈ? ਕਾਲਵਾਚਕ ਜਾਂ ਸਮਾਂ ਸੂਚਕ ਕਿਰਿਆ ਵਿਸ਼ੇਸ਼ਣ, ਜਿਹੜਾ ਕਿਰਿਆ ਹੋਣ ਦੇ ਸਮੇਂ ਜਾਂ ਕਾਲ ਦੇ ਬਾਰੇ ਸਾਨੂੰ ਜਾਣਕਾਰੀ ਦਿੰਦਾ। ਇਹਦੇ ਬਾਰੇ ਤੁਸੀਂ ਲਿਖ ਲਓ ਸਮਾਂ ਸੂਚਕ ਜਾਂ ਕਾਲਵਾਚਕ ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ। ਵਾਕ ਵਿੱਚ ਜਿਹੜਾ ਸ਼ਬਦ ਕਿਰਿਆ ਹੋਣ ਦਾ ਸਮਾਂ ਜਾਂ ਕਾਲ ਦੱਸਦਾ ਹੈ, ਵਾਕ ਵਿੱਚ ਜਿਹੜਾ ਸ਼ਬਦ ਕਿਰਿਆ ਹੋਣ ਦਾ ਸਮਾਂ ਜਾਂ ਕਾਲ ਦੱਸਦਾ ਹੈ, ਕਾਲਵਾਚਕ ਕਿਰਿਆ ਵਿਸ਼ੇਸ਼ਣ ਕਹਾਉਂਦਾ। ਇਹਦੇ ਵਿੱਚ ਸ਼ਬਦ, ਇਹਦੀਆਂ ਜੜ੍ਹਾਂ ਦੇ ਵਿੱਚ ਇੱਕ ਸਵਾਲ ਪਿਆ ਹੁੰਦਾ ਹੈ, ਕਦੋਂ, ਕਿਰਿਆ ਕਦੋਂ ਹੋ ਰਹੀ ਹੈ। ਇਸ ਕਦੋਂ ਦਾ ਹੀ ਜਿਹੜਾ ਸ਼ਬਦ ਜਵਾਬ ਦਿੰਦਾ ਹੈ ਤਾਂ ਉਹ ਸ਼ਬਦ ਕਹਾਉਂਦਾ ਹੈਗਾ ਕਾਲਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਅਸੀਂ ਕਹਿ ਦਈਏ ਮੈਂ ਕੱਲ ਆਵਾਂਗਾ, ਕਦੋਂ ਆਵਾਂਗਾ? ਕੱਲ। ਤਾਂ ਕੱਲ ਕੀ ਹੈਗਾ? ਕਾਲਵਾਚਕ ਕਿਰਿਆ ਵਿਸ਼ੇਸ਼ਣ ਹੈ। ਹੁਣ ਇੱਥੇ ਤੁਸੀਂ ਇਹ ਕਦੋਂ ਨੂੰ ਰੱਖ ਕੇ ਦੇਖੋ, ਮੈਂ ਕਦੋਂ ਆਵਾਂਗਾ, ਇਹਦਾ ਜਵਾਬ ਹੋਊਗਾ ਕੱਲ। ਕਦੋਂ ਦਾ ਜਵਾਬ ਜਿਹੜਾ ਸ਼ਬਦ ਆ ਗਿਆ ਉਹ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਹਾਊਗਾ। ਮੈਂ ਕੱਲ ਆਵਾਂਗਾ, ਕੱਲ ਇਹਦੇ ਵਿੱਚ ਕਾਲਵਾਚਕ ਕਿਰਿਆ ਵਿਸ਼ੇਸ਼ਣ। ਉਹ ਰਾਤੋਂ ਰਾਤ ਚਲੇ ਗਏ, ਜੇ ਅਸੀਂ ਕਹਿ ਦਿੰਦੇ ਉਹ ਚਲੇ ਗਏ ਤਾਂ ਇਹ ਕਿਰਿਆ ਵਿਸ਼ੇਸ਼ਣ ਤੋਂ ਰਹਿਤ ਹੋ ਜਾਣਾ ਸੀ ਬਾਤ। ਉਹ ਕਦੋਂ ਚਲੇ ਗਏ? ਰਾਤੋਂ ਰਾਤ। ਇਹ ਰਾਤੋਂ ਰਾਤ ਕਿਰਿਆ ਦੇ ਹੋਣ ਦਾ ਸਮਾਂ ਹੈਗਾ, ਕਿਰਿਆ ਦੇ ਹੋਣ ਦਾ ਕਾਲ ਹੈਗਾ ਵੀ ਕਿਰਿਆ ਕਦੋਂ ਵਾਪਰ ਰਹੀ ਹੈ, ਕਦੋਂ ਵਾਪਰ ਰਹੀ ਹੈ? ਰਾਤੋਂ ਰਾਤ। ਉਹ ਰਾਤੋਂ ਰਾਤ ਚਲੇ ਗਏ। ਅਗਲੀ ਗੱਲ, ਉਦੋਂ ਤੱਕ ਉਹ ਆ ਹੀ ਜਾਣਗੇ। ਉਦੋਂ ਤੱਕ ਵੀ ਕੀ ਹੈ? ਇੱਕ ਸਮਾਂ ਹੈਗਾ, ਇੱਕ ਕਾਲ ਹੈਗਾ। ਉਹ ਕਦੋਂ ਆ ਜਾਣਗੇ? ਇੱਥੇ ਕਦੋਂ ਨੂੰ ਰੱਖ ਕੇ ਦੇਖੋ, ਉਹ ਕਦੋਂ ਆ ਜਾਣਗੇ? ਉਹ ਉਦੋਂ ਤੱਕ ਆ ਜਾਣਗੇ। ਕਦੋਂ ਦਾ ਜਿਹੜਾ ਜਵਾਬ ਹੈਗਾ ਉਦੋਂ ਤੱਕ ਹੈ। ਕਦੋਂ ਦਾ ਜਵਾਬ ਕੀ ਹੈ? ਰਾਤੋਂ ਰਾਤ। ਕਦੋਂ ਦਾ ਜਵਾਬ ਕੀ ਹੈ? ਕੱਲ। ਇਸ ਕਰਕੇ ਜਿਹੜਾ ਵੀ ਸ਼ਬਦ ਕਦੋਂ ਦਾ ਜਵਾਬ ਆਉਂਦਾ ਹੈਗਾ ਉਹ ਕਹਾਉਂਦਾ ਹੈਗਾ ਕਾਲਵਾਚਕ ਕਿਰਿਆ ਵਿਸ਼ੇਸ਼ਣ। ਇਹਦੇ ਨਾਲ ਸੰਬੰਧਿਤ ਜਾਂ ਇਹਦੇ ਨਾਲ ਮਿਲਦੇ ਜੁਲਦੇ ਹੋਰ ਕਿਹੜੇ ਸ਼ਬਦ ਕਾਲਵਾਚਕ ਕਿਰਿਆ ਵਿਸ਼ੇਸ਼ਣ ਦੇ ਵਜੋਂ ਆ ਸਕਦੇ ਨੇ? ਇਸ ਕਰਕੇ ਅਸੀਂ ਲਿਖਿਆ ਹੋਰ ਕਾਲਵਾਚਕ ਕਿਰਿਆ ਵਿਸ਼ੇਸ਼ਣ ਸ਼ਬਦ ਕੱਲ, ਅੱਜ, ਕੱਲ, ਭਲਕੇ, ਦੁਪਹਿਰੇ, ਰਾਤੋਂ ਰਾਤ, ਸਵਖਤੇ। ਸਵਖਤੇ ਕਿਹਾ ਜਾਂਦਾ ਹੈਗਾ ਪਟਿਆਲੇ ਵਾਲੀ ਸਾਈਡ ਸਵੇਰੇ ਨੂੰ ਜਾਂ ਸਦੇਹਾਂ।
ਸਵਖਤੇ, ਕਦੇ ਕਦਾਈ, ਉਦੋਂ ਤੱਕ, ਸ਼ੁੱਕਰਵਾਰ ਤੋਂ ਐਤਵਾਰ ਤੱਕ, ਇਹ ਵੀ ਇੱਕ ਸਮਾਂ ਹੈਗਾ, ਸ਼ੁੱਕਰਵਾਰ ਤੋਂ ਐਤਵਾਰ ਤੱਕ ਕਹਿ ਲਓ, ਜਾਂ ਚੇਤ ਤੋਂ ਵਿਸਾਖ ਤੱਕ, ਜੇਠ ਤੋਂ ਸਾਉਣ ਤੱਕ, ਇਹ ਵੀ ਇੱਕ ਸਮੇਂ ਨੂੰ ਰਿਪਰੈਜ਼ੈਂਟ ਕਰਨ ਵਾਲੇ ਸ਼ਬਦ ਨੇ। ਲਗਾਤਾਰ, ਕਿਰਿਆ ਕਦੋਂ ਹੋ ਰਹੀ ਹੈ? ਲਗਾਤਾਰ। ਲਗਾਤਾਰ ਵੀ ਇੱਕ ਸਮੇਂ ਨੂੰ ਪੇਸ਼ ਕਰਦਾ ਸ਼ਬਦ ਹੈ। ਲਗਾਤਾਰ ਵੀ ਸਮਾਂ ਇੱਕ ਚੱਲ ਰਿਹਾ ਹੈਗਾ। ਹਾੜੀ ਸੌਣੀ, ਹਾੜੀ ਸੌਣੀ ਵੀ ਇੱਕ ਸਮਾਂ ਹੈਗਾ, ਇੱਕ ਰੁੱਤਾਂ ਨੂੰ ਰਿਪਰੈਜ਼ੈਂਟ ਕਰਦਾ ਹੈਗਾ। ਇਸ ਕਰਕੇ ਇਸ ਤਰ੍ਹਾਂ ਦੇ ਸ਼ਬਦਾਂ ਦੇ ਰਾਹੀਂ ਜਿਹੜੇ ਕਦੋਂ ਦਾ ਜਵਾਬ ਦਿੰਦੇ ਨੇ, ਕਿਰਿਆ ਕਦੋਂ ਹੋ ਰਹੀ ਹੈ? ਹਾੜੀ ਸੌਣੀ। ਕਿਰਿਆ ਕਦੋਂ ਹੋ ਰਹੀ ਹੈ? ਸਵੇਰੇ, ਸ਼ਾਮ, ਆਥਣੇ, ਭਲਕੇ, ਦੇਰੀ ਨਾਲ। ਇਸ ਤਰ੍ਹਾਂ ਦੇ ਜਿਹੜੇ ਸ਼ਬਦ ਨੇਗੇ ਇਹ ਕਹਾਉਂਦੇ ਨੇਗੇ ਕਾਲਵਾਚਕ ਜਾਂ ਸਮਾਂ ਸੂਚਕ ਕਿਰਿਆ ਵਿਸ਼ੇਸ਼ਣ। ਅੱਗੇ ਆ ਗਿਆ ਸਾਡੇ ਕੋਲ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੀ ਤੁਸੀਂ ਪਰਿਭਾਸ਼ਾ ਲਿਖ ਲਓ। ਜਿਹੜਾ ਸ਼ਬਦ ਕਿਰਿਆ ਦੇ ਹੋਣ ਦਾ ਸਥਾਨ ਦੱਸੇ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਹਾਉਂਦਾ ਹੈ। ਇੱਥੇ ਮੈਂ ਨਾਲ ਦੀ ਨਾਲ ਲਿਖਿਆ ਹੈਗਾ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੇ ਨਾਲ ਮੈਂ ਲਿਖਿਆ ਹੋਇਆ ਕਿੱਥੇ। ਇਹ ਕਿੱਥੇ ਇਸ ਲਈ ਲਿਖਿਆ ਹੈਗਾ ਵੀ ਇਹ ਜਿਹੜਾ ਕਿੱਥੇ ਸਵਾਲ ਹੈਗਾ, ਜਿਸ ਸਵਾਲ ਦੇ ਵਿੱਚ ਕਿੱਥੇ ਸ਼ਬਦ ਆਉਂਦਾ ਹੈਗਾ, ਉਸ ਕਿੱਥੇ ਦਾ ਜਵਾਬ ਦਿੰਦਾ ਹੈਗਾ ਇਹ। ਤੁਸੀਂ ਕਿੱਥੇ ਜਾ ਰਹੇ ਹੋ? ਮੈਂ ਜਲੰਧਰ ਜਾ ਰਿਹਾ ਹਾਂ। ਇਹ ਕਿੱਥੋਂ ਆਏ ਹਨ? ਇਹ ਪਟਿਆਲੇ ਤੋਂ ਆਏ ਹਨ। ਕਿੱਥੇ ਜਾਂ ਕਿੱਥੋਂ, ਇਸ ਤਰ੍ਹਾਂ ਦੇ ਇਹ ਸਵਾਲਾਂ ਦਾ ਜਵਾਬ ਦਿੰਦਾ ਹੈਗਾ ਕਿਹੜਾ? ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਅਸੀਂ ਕਹਿਤਾ ਪੰਛੀ ਆਕਾਸ਼ ਵਿੱਚ ਚਹਿਚਹਾ ਰਹੇ ਹਨ। ਕਿੱਥੇ ਚਹਿਚਹਾ ਰਹੇ ਹਨ? ਆਕਾਸ਼ ਵਿੱਚ। ਪੰਛੀ ਕਿੱਥੇ ਚਹਿਚਹਾ ਰਹੇ ਹਨ? ਜਵਾਬ ਹੈਗਾ ਆਕਾਸ਼ ਵਿੱਚ। ਜਿਹੜਾ ਕਿੱਥੇ ਦਾ ਜਵਾਬ ਆ ਗਿਆ ਉਹ ਹੋਊਗਾ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਪਿੰਡ ਵਿੱਚ ਹਾਹਾਕਾਰ ਮੱਚ ਗਈ। ਕਿੱਥੇ ਹਾਹਾਕਾਰ ਮੱਚ ਗਈ? ਪਿੰਡ ਵਿੱਚ। ਕਿੱਥੇ ਦਾ ਜਵਾਬ ਹੈਗਾ ਪਿੰਡ ਵਿੱਚ। ਮੁਲਾਜ਼ਮ ਸ਼ਹਿਰੋਂ ਆਏ ਹਨ। ਮੁਲਾਜ਼ਮ ਕਿੱਥੋਂ ਆਏ ਹਨ? ਸ਼ਹਿਰੋਂ। ਕਿੱਥੋਂ ਦਾ ਜਵਾਬ ਹੈਗਾ ਸ਼ਹਿਰੋਂ। ਸ਼ਹਿਰੋਂ ਇੱਕ ਸਥਾਨ ਹੈ, ਆਕਾਸ਼ ਵਿੱਚ ਇੱਕ ਸਥਾਨ ਹੈ, ਪਿੰਡ ਵਿੱਚ ਇੱਕ ਸਥਾਨ ਹੈ। ਇਸ ਕਰਕੇ ਇਹ ਕਹਾਉਂਦੇ ਨੇਗੇ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਬੱਚੇ ਅੰਦਰ ਚਲੇ ਗਏ। ਬੱਚੇ ਕਿੱਥੇ ਚਲੇ ਗਏ? ਅੰਦਰ ਚਲੇ ਗਏ। ਜੇ ਅਸੀਂ ਕਹਿਤਾ ਬੱਚੇ ਅੰਦਰ ਚਲੇ ਗਏ ਤਾਂ ਅੰਦਰ ਆਪਣੇ ਆਪ 'ਚ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੋ ਗਿਆ। ਬੱਚੇ ਘਰ ਅੰਦਰ ਚਲੇ ਗਏ ਤਾਂ ਘਰ ਅੰਦਰ ਜਿਹੜਾ ਸ਼ਬਦ ਹੈਗਾ ਉਹ ਹੋ ਗਿਆ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਬੱਚੇ ਸਕੂਲ ਅੰਦਰ ਚਲੇ ਗਏ ਤਾਂ ਕਿਰਿਆ ਵਿਸ਼ੇਸ਼ਣ ਕਿਹੜਾ ਹੋ ਗਿਆ? ਸਕੂਲ ਅੰਦਰ। ਇਸ ਤਰ੍ਹਾਂ ਹੋਰ ਕਿਹੜੇ ਸ਼ਬਦ ਨੇਗੇ ਜਿਹੜੇ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੀ ਭੂਮਿਕਾ ਨਿਭਾ ਸਕਦੇ ਨੇਗੇ? ਉਹ ਨੇਗੇ ਹੇਠਾਂ, ਬੱਚੇ ਹੇਠਾਂ ਉਤਰ ਆਏ। ਹੇਠਾਂ ਆਪਣੇ ਆਪ ਦੇ ਵਿੱਚ ਹੋ ਗਿਆ ਸਥਾਨ। ਬੱਚੇ ਕਿੱਥੇ ਉਤਰ ਆਏ? ਹੇਠਾਂ। ਹੋਰ ਕਿਹੜੇ ਨੇ? ਹੇਠਾਂ, ਉੱਤੇ, ਅੰਦਰ, ਬਾਹਰ, ਅੱਗੇ, ਪਿੱਛੇ, ਸਾਹਮਣੇ, ਕਿਧਰੇ, ਅੰਮ੍ਰਿਤਸਰ, ਮੈਂ ਅੰਮ੍ਰਿਤਸਰ ਜਾਵਾਂਗਾ, ਮੈਂ ਮਾਨਸਾ ਜਾਵਾਂਗਾ, ਮੈਂ ਪਠਾਨਕੋਟ ਜਾਵਾਂਗਾ। ਇਹ ਜਿਹੜੇ ਜਗ੍ਹਾ ਦੇ ਨਾਂ ਨੇ ਸਾਰੇ, ਇਹ ਆਪਣੇ ਆਪ ਦੇ ਵਿੱਚ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਨੇ, ਕਿਉਂਕਿ ਇਹ ਦੱਸ ਰਹੇ ਨੇ ਵੀ ਕਿਰਿਆ ਕਿੱਥੇ ਹੋ ਚੁੱਕੀ ਹੈ, ਕਿੱਥੇ ਹੋ ਰਹੀ ਹੈ ਜਾਂ ਭਵਿੱਖ ਦੇ ਵਿੱਚ ਕਿੱਥੇ ਹੋਵੇਗੀ। ਨੇੜੇ, ਮੇਰੇ ਨੇੜੇ ਬਜ਼ੁਰਗ ਬੈਠਾ ਸੀ। ਸਥਾਨ ਕਿਹੜਾ ਹੈ ਕਿਰਿਆ ਦਾ? ਨੇੜੇ, ਮੇਰੇ ਨੇੜੇ। ਮੇਰੇ ਨਾਲ ਇੱਕ ਬੱਚਾ ਬੈਠਾ ਸੀ। ਨੇੜੇ ਜਾਂ ਨਾਲ, ਇਹ ਕੀ ਨੇਗੇ? ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਸੱਜੇ, ਸੱਜੇ ਬੈਠਾ ਹੋਣਾ, ਸੱਜੇ ਮੁੜ ਜਾਣਾ, ਖੱਬੇ, ਕੋਲ, ਇੱਥੇ, ਉੱਥੇ, ਇਹ ਸਾਰੇ ਸ਼ਬਦ ਸਾਨੂੰ ਆਪਣੇ ਆਪ ਦੇ ਵਿੱਚ ਇਹ ਸੁਝਾਉਂਦੇ ਨੇ ਕਿ ਕਿਰਿਆ ਕਿੱਥੇ ਹੋ ਰਹੀ ਹੈ, ਕਿੱਥੇ ਹੋ ਚੁੱਕੀ ਹੈ ਜਾਂ ਕਿੱਥੇ ਹੋਵੇਗੀ। ਇਸ ਤਰ੍ਹਾਂ ਦੇ ਸਾਰੇ ਸ਼ਬਦ ਨੇਗੇ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਹਾਉਂਦੇ ਨੇਗੇ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਪ੍ਰਕਾਰਵਾਚਕ ਜਾਂ ਵਿਧੀ ਸੂਚਕ ਕਿਰਿਆ ਵਿਸ਼ੇਸ਼ਣ, ਜਿਹੜਾ ਸਾਨੂੰ ਇਹ ਦੱਸਦਾ ਹੈਗਾ ਕਿ ਕਿਰਿਆ ਹੋਣ ਦੀ ਵਿਧੀ ਕੀ ਹੈ, ਕਿਰਿਆ ਹੋਣ ਦਾ ਪ੍ਰਕਾਰ ਕੀ ਹੈ ਜਾਂ ਕਿਰਿਆ ਹੋਣ ਦਾ ਢੰਗ ਕੀ ਹੈਗਾ। ਹੁਣ ਇਸ ਲਈ ਅਸੀਂ ਨਾਲ ਲਿਖਿਆ ਹੈਗਾ ਸ਼ਬਦ ਕਿਵੇਂ। ਜਿਹੜੇ ਸਵਾਲ ਸਾਨੂੰ ਇਹ ਪੁੱਛਦੇ ਨੇਗੇ ਕਿ ਕਿਰਿਆ ਕਿਵੇਂ ਹੋ ਰਹੀ ਹੈ, ਉਹਨਾਂ ਸਵਾਲਾਂ ਦਾ ਜਿਹੜਾ ਜਵਾਬ ਆਉਂਦਾ, ਕਿਰਿਆ ਇਸ ਢੰਗ ਨਾਲ ਹੋ ਰਹੀ ਆ, ਕਿਰਿਆ ਸਹਿਜੇ ਹੋ ਰਹੀ ਆ, ਕਿਰਿਆ ਹੌਲੀ ਹੌਲੀ ਹੋ ਰਹੀ ਆ, ਕਿਰਿਆ ਤੇਜ਼ੀ ਨਾਲ ਹੋ ਰਹੀ ਆ, ਕਿਰਿਆ ਅੱਬੜਵਾਹੀ ਹੋ ਰਹੀ ਹੈ। ਉਹ ਕਿਰਿਆ ਹੋਣ ਦਾ ਜਿਹੜਾ ਪ੍ਰਕਾਰ ਹੈ, ਕਿਰਿਆ ਹੋਣ ਦਾ ਢੰਗ ਹੈ, ਤੌਰ ਤਰੀਕਾ ਹੈਗਾ ਸਾਰਾ ਵੀ ਕਿਰਿਆ ਕਿਵੇਂ ਜੇ ਹੋ ਰਹੀ ਹੈਗੀ, ਉਹ ਸਾਰਾ ਤੌਰ ਤਰੀਕਾ ਕਹਾਉਂਦਾ ਹੈਗਾ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਤੁਸੀਂ ਇਹਦੀ ਪਰਿਭਾਸ਼ਾ ਦੇ ਬਾਰੇ ਲਿਖ ਸਕਦੇ ਹੋ, ਪ੍ਰਕਾਰਵਾਚਕ ਜਾਂ ਵਿਧੀ ਸੂਚਕ ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ ਦੇ ਬਾਰੇ। ਵਾਕ ਵਿੱਚ ਜਿਹੜਾ ਸ਼ਬਦ ਕਿਰਿਆ ਹੋਣ ਦਾ ਪ੍ਰਕਾਰ ਜਾਂ ਵਿਧੀ ਦੱਸੇ, ਵਾਕ ਵਿੱਚ ਜਿਹੜਾ ਸ਼ਬਦ ਕਿਰਿਆ ਦੇ ਹੋਣ ਦਾ ਪ੍ਰਕਾਰ, ਵਿਧੀ ਜਾਂ ਢੰਗ ਆਦਿ ਦੱਸੇ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕਹਾਉਂਦਾ ਹੈ। ਜਿਵੇਂ ਮੈਂ ਕਹਿਤਾ ਬਜ਼ੁਰਗ ਹੌਲੀ ਹੌਲੀ ਤੁਰ ਰਿਹਾ ਸੀ। ਜਿਵੇਂ ਅਸੀਂ ਕਹਿ ਦਈਏ ਬਜ਼ੁਰਗ ਤੁਰ ਰਿਹਾ ਸੀ, it means ਇਹ ਵਾਕ ਹੋ ਗਿਆ ਕਿਰਿਆ ਵਿਸ਼ੇਸ਼ਣ ਤੋਂ ਬਿਨਾਂ। ਜੇ ਅਸੀਂ ਕਹਿਤਾ ਬਜ਼ੁਰਗ ਹੌਲੀ ਹੌਲੀ ਤੁਰ ਰਿਹਾ ਸੀ, ਤਾਂ ਕਿਰਿਆ ਕਿਵੇਂ ਹੋ ਰਹੀ ਹੈ? ਹੌਲੀ ਹੌਲੀ। ਇਸ ਕਰਕੇ ਕਿਵੇਂ ਸ਼ਬਦ ਦਾ ਜਿਹੜਾ ਕਿਵੇਂ ਸਵਾਲ ਦਾ ਜਵਾਬ ਹੈ ਜਿਹੜਾ ਸ਼ਬਦ, ਉਹ ਹੈਗਾ ਹੌਲੀ ਹੌਲੀ। ਇਸ ਕਰਕੇ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਹੋ ਗਿਆ ਹੌਲੀ ਹੌਲੀ।
ਅਸੀਂ ਤੇਜ਼ ਕਦਮੀ ਤੁਰੇ, ਤੇਜ਼ ਕਦਮੀ। ਅਸੀਂ ਕਿਵੇਂ ਤੁਰੇ? ਤੇਜ਼ ਕਦਮੀ। ਤੇਜ਼ ਕਦਮੀ ਹੈਗਾ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਮੈਂ ਇਸ ਤਰ੍ਹਾਂ ਪੜ੍ਹਦਾ ਹਾਂ, ਇਸ ਤਰ੍ਹਾਂ, ਇਹ ਮੇਰੇ ਪੜ੍ਹਨ ਦਾ ਇੱਕ ਪ੍ਰਕਾਰ ਹੈ, ਪੜ੍ਹਨ ਦਾ ਇੱਕ ਢੰਗ ਹੈ। ਮੈਂ ਕਿਵੇਂ ਪੜ੍ਹਦਾ ਹਾਂ? ਮੈਂ ਇਸ ਤਰ੍ਹਾਂ ਪੜ੍ਹਦਾ ਹਾਂ। ਕਿਵੇਂ ਦਾ ਜਵਾਬ ਕਿਹੜਾ ਸ਼ਬਦ ਹੋ ਗਿਆ? ਇਸ ਤਰ੍ਹਾਂ। ਇਸ ਕਰਕੇ ਇਸ ਤਰ੍ਹਾਂ ਹੋ ਗਿਆ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਤੁਸੀਂ ਇਸ ਮੁੱਦੇ ਨੂੰ ਕਿਵੇਂ ਦੇਖਦੇ ਹੋ? ਇਸ ਮੁੱਦੇ ਨੂੰ ਕਿਵੇਂ ਦੇਖਦੇ ਹੋ? ਇਹਦੇ ਵਿੱਚ ਜਵਾਬ ਵੀ ਆ ਸਕਦੇ ਨੇ ਤੇ ਇਹਦੇ ਵਿੱਚ ਸਵਾਲ ਵੀ ਆ ਸਕਦੇ ਨੇ। ਕਿਵੇਂ ਇਹਦੇ ਵਿੱਚ ਸਵਾਲ ਹੈਗਾ ਜਿਹੜਾ, ਉਹ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਦੇ ਰੂਪ ਦੇ ਵਿੱਚ ਆ ਗਿਆ। ਕਿਉਂ? ਕਿਉਂਕਿ ਉਹ ਵਿਧੀ ਪੁੱਛ ਰਿਹਾ ਹੈਗਾ। ਵਿਧੀ ਦੱਸ ਵੀ ਸਕਦਾ ਇਹਦੇ ਵਿੱਚ ਵਿਧੀ, ਤੇ ਇਹਦੇ ਵਿੱਚ ਵਿਧੀ ਪੁੱਛੀ ਵੀ ਜਾ ਸਕੇ। ਇਹਦੇ ਵਿੱਚ ਵਿਧੀ ਪੁੱਛ ਲਈ, ਤੁਸੀਂ ਇਸ ਮੁੱਦੇ ਨੂੰ ਕਿਵੇਂ ਦੇਖਦੇ ਹੋ? ਕਿਵੇਂ ਦੇਖਦੇ ਹੋ ਭਾਵ ਤੁਹਾਡੇ ਦੇਖਣ ਦਾ ਪ੍ਰਕਾਰ ਕੀ ਹੈ ਇਸ ਮੁੱਦੇ ਨੂੰ, ਤੁਹਾਡੇ ਦੇਖਣ ਦਾ ਨਜ਼ਰੀਆ ਕੀ ਹੈ, ਤੁਹਾਡੇ ਦੇਖਣ ਦਾ ਦ੍ਰਿਸ਼ਟੀਕੋਣ ਕਿਹੜਾ ਹੈਗਾ, ਕਿਹੜੇ ਦ੍ਰਿਸ਼ਟੀਕੋਣ ਨਾਲ ਤੁਸੀਂ ਇਸ ਮਸਲੇ ਨੂੰ ਜਾਂ ਇਸ ਮੁੱਦੇ ਨੂੰ ਦੇਖਦੇ ਹੋਗੇ। ਇਸ ਕਰਕੇ ਇਹ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਹੈਗਾ। ਹੋਰ ਕਿਹੜੇ ਸ਼ਬਦ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਦੀ ਭੂਮਿਕਾ ਨਿਭਾ ਸਕਦੇ ਨੇਗੇ? ਉਸ ਤਰ੍ਹਾਂ, ਤੁਸੀਂ ਉਸ ਤਰ੍ਹਾਂ ਚਲੇ ਜਾਓ। ਕਿਵੇਂ ਚਲੇ ਜਾਓ? ਉਸ ਤਰ੍ਹਾਂ, ਉਸ ਤਰ੍ਹਾਂ, ਇਉਂ, ਇੰਜ, ਈਕਣ, ਇਹ ਮਾਝੀ ਉਪਭਾਸ਼ਾ ਦੇ ਸ਼ਬਦ ਨੇਗੇ ਜਿਹੜੇ। ਈਕਣ ਇਸ ਤਰ੍ਹਾਂ, ਕੀਕਣ ਕਿਸ ਤਰ੍ਹਾਂ, ਜੀਕਣ ਜਿਸ ਤਰ੍ਹਾਂ, ਸਹਿਜੇ ਹੀ, ਕਿਰਿਆ ਕਿਵੇਂ ਹੋ ਰਹੀ ਹੈ? ਸਹਿਜੇ ਹੀ। ਉਸਨੇ ਸਹਿਜੇ ਹੀ ਗੁੱਭ ਗਵਾਟ ਕੱਢ ਲਿਆ। ਉਸਨੇ ਆਪਣਾ ਗੁੱਭ ਗਵਾਟ ਕਿਵੇਂ ਕੱਢ ਲਿਆ? ਸਹਿਜੇ ਹੀ। ਅੱਬੜਵਾਹੇ, ਬੱਚਾ ਅੱਬੜਵਾਹੇ ਉੱਠਿਆ। ਕਿਰਿਆ ਕਿਵੇਂ ਹੋ ਰਹੀ ਹੈ? ਅੱਬੜਵਾਹੇ। ਬੱਚਾ ਕਿਵੇਂ ਉੱਠਿਆ? ਬੱਚਾ, ਜਵਾਬ ਆਊਗਾ ਬੱਚਾ ਅੱਬੜਵਾਹੇ ਉੱਠਿਆ। ਝਟਪਟ, ਉਹ ਇੱਥੋਂ ਝਟਪਟ ਚਲੇ ਗਏ। ਉਹ ਇੱਥੋਂ ਕਿਵੇਂ ਚਲੇ ਗਏ? ਝਟਪਟ ਚਲੇ ਗਏ। ਕਿਰਿਆ ਕਿਵੇਂ ਹੋ ਰਹੀ ਹੈ? ਝਟਪਟ ਹੋ ਰਹੀ ਹੈ। ਉਹ ਇੱਥੋਂ ਅਚਨਚੇਤ ਚਲੇ ਗਏ, ਅਚਨਚੇਤ ਹੋ ਰਹੀ ਹੈ ਕਿਰਿਆ। ਧੜਾ ਧੜ, ਜੰਗ ਦੌਰਾਨ ਜਹਾਜ਼ ਧੜਾ ਧੜ ਡਿੱਗਦੇ ਰਹੇ। ਜਹਾਜ਼ ਕਿਵੇਂ ਡਿੱਗਦੇ ਰਹੇ? ਭਾਵ ਕਿਰਿਆ ਕਿਵੇਂ ਹੋ ਰਹੀ ਹੈ? ਧੜਾ ਧੜ। ਇਸ ਕਰਕੇ ਜਿਹੜਾ ਪ੍ਰਕਾਰਵਾਚਕ ਜਾਂ ਵਿਧੀ ਸੂਚਕ ਕਿਰਿਆ ਵਿਸ਼ੇਸ਼ਣ ਹੈ, ਉਹ ਸਾਰੇ ਹੀ ਸ਼ਬਦ ਅਸਲ ਦੇ ਵਿੱਚ ਕਿਵੇਂ ਸ਼ਬਦ ਦਾ ਜਵਾਬ ਹੋਣਗੇ। ਆ ਜਿੰਨੇ ਮੈਂ ਇੱਥੇ ਲਿਖੇ ਨੇਗੇ ਜਾਂ ਇੱਧਰਲੇ ਅਸੀਂ ਵਾਕਾਂ ਦੇ ਵਿੱਚ ਵਰਤੇ ਨੇ, ਇਹ ਅਸਲ ਵਿੱਚ ਕਿਵੇਂ ਸ਼ਬਦ ਦਾ ਜਵਾਬ ਨੇਗੇ। ਕਿਰਿਆ ਕਿਵੇਂ ਹੋ ਰਹੀ ਹੈ? ਤੇਜ਼ ਕਦਮੀ। ਕਿਵੇਂ ਹੋ ਰਹੀ ਹੈ? ਇਉਂ। ਕਿਰਿਆ ਕਿਵੇਂ ਹੋ ਰਹੀ ਹੈ? ਇੰਜ। ਕਿਰਿਆ ਕਿਵੇਂ ਹੋ ਰਹੀ ਹੈ? ਈਕਣ, ਜੀਕਣ, ਕੀਕਣ। ਇਸ ਤਰ੍ਹਾਂ ਸਹਿਜੇ ਹੀ, ਅੱਬੜਵਾਹੇ, ਝਟਪਟ, ਅਚਨਚੇਤ, ਧੜਾ ਧੜ, ਇਸ ਤਰ੍ਹਾਂ ਦੇ ਇੱਕ ਬਹੁਤ ਸ਼ਬਦਾਂ ਦੀ ਇੱਕ ਲੰਮੀ ਫਹਿਰਿਸਤ ਹੈਗੀ ਜਿਹੜੀ ਕਿ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਦੀ ਭੂਮਿਕਾ ਨਿਭਾਉਂਦੇ ਹੋਏ ਵਾਕ ਦੇ ਵਿੱਚ ਆ ਸਕਦੀ ਹੈ। ਅਸੀਂ ਇਹ ਸੈਂਸ ਕਰਨਾ ਹੋਊਗਾ ਕਿ ਇਹ ਜਿਹੜਾ ਸ਼ਬਦ ਹੈਗਾ ਇਹ ਵਾਕ ਦੇ ਵਿੱਚ ਕਾਹਦੀ ਭੂਮਿਕਾ ਨਿਭਾ ਰਿਹਾ, ਸਥਾਨ ਦੀ ਭੂਮਿਕਾ ਨਿਭਾ ਰਿਹਾ ਹੈਗਾ, ਇਹ ਕਿਸੇ ਪ੍ਰਕਾਰ ਦੀ ਭੂਮਿਕਾ ਨਿਭਾ ਰਿਹਾ ਹੈ ਜਾਂ ਕਿਸੇ ਹੋਰ ਕਿਰਿਆ ਵਿਸ਼ੇਸ਼ਣ ਦੀ ਭੂਮਿਕਾ ਨਿਭਾ ਰਿਹਾ ਹੈ। ਅੱਗੇ ਸਾਡੇ ਕੋਲ ਆ ਗਿਆ ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਕਾਰਨਵਾਚਕ ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ ਕੀ ਕਹਿੰਦੀ ਹੈ? ਜਿਹੜਾ ਸ਼ਬਦ ਕਿਰਿਆ ਹੋਣ ਦੇ ਕਾਰਨ ਬਾਰੇ ਦੱਸੇ, ਜਿਹੜਾ ਸ਼ਬਦ ਕਿਰਿਆ ਹੋਣ ਦੇ ਕਾਰਨ ਬਾਰੇ ਦੱਸੇ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਹਾਉਂਦਾ ਹੈ। ਜਿਵੇਂ ਅਸੀਂ ਕਹਿ ਦਈਏ ਲੋਕੀ ਭੁੱਖ ਨਾਲ ਮਰ ਗਏ, ਲੋਕਾਂ ਦੇ ਮਰਨ ਦਾ ਕਾਰਨ ਕੀ ਹੈਗਾ? ਭੁੱਖ। ਲੋਕੀ ਭੁੱਖ ਨਾਲ ਮਰ ਗਏ। ਇਹਦੀ ਬੁਨਿਆਦ ਦੇ ਵਿੱਚ ਸਵਾਲ ਪਿਆ ਹੁੰਦਾ ਕਿਉਂ, ਲੋਕੀ ਕਿਉਂ ਮਰ ਗਏ? ਇਹ ਕਿਉਂ, ਲੋਕੀ ਕਿਉਂ ਮਰ ਗਏ? ਲੋਕੀ ਭੁੱਖ ਨਾਲ ਮਰ ਗਏ। ਕਿਉਂ ਦਾ ਭਾਵ ਹੈ ਵੀ ਲੋਕਾਂ ਦੇ ਮਰਨ ਦਾ ਕਾਰਨ ਕੀ ਹੈ, ਲੋਕੀ ਕਿਉਂ ਮਰ ਗਏ? ਲੋਕੀ ਭੁੱਖ ਨਾਲ ਮਰ ਗਏ। ਫਸਲਾਂ ਕਿਉਂ ਰੁਲ ਗਈਆਂ? ਹੁਣ ਇਹਦੀ ਜਿਹੜਾ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਹੈ ਇਹ ਸਵਾਲ ਪੁੱਛ ਵੀ ਸਕਦਾ ਤੇ ਸਵਾਲ ਦਾ ਜਵਾਬ ਦੇ ਵੀ ਸਕਦਾ ਹੈ। ਫਸਲਾਂ ਕਿਉਂ ਰੁਲ ਗਈਆਂ? ਫਸਲਾਂ ਰੁਲ ਗਈਆਂ ਇਹ ਗੱਲ ਕਲੀਅਰ ਹੈ, ਇਹ ਤਾਂ ਬੱਬੂ ਮਾਨ ਹੀ ਦੱਸਦਾ ਸੀਗਾ, ਮੰਡੀਆਂ 'ਚ ਜੱਟ ਰੁਲਦਾ, ਚੁੱਲ੍ਹੇ ਮੂਹਰੇ ਰੁਲਦੀ ਰਕਾਨ। ਪਰ ਸਾਥੋਂ ਪੁੱਛਿਆ ਜਾ ਰਿਹਾ ਹੈ ਕਿ ਫਸਲਾਂ ਕਿਉਂ ਰੁਲ ਗਈਆਂ, ਭਾਵ ਫਸਲਾਂ ਦੇ ਰੁਲਣ ਦਾ ਕਾਰਨ ਕੀ ਹੈਗਾ। ਹੁਣ ਸਾਡੇ ਤੋਂ ਇਹ ਸਵਾਲ ਪੁੱਛ ਲਿਆ ਕਿਉਂ, ਇਹ ਆਪਣੇ ਆਪ ਦੇ ਵਿੱਚ ਜਿਹੜਾ ਕਿਉਂ ਸ਼ਬਦ ਹੈਗਾ ਇਹ ਕੀ ਹੈਗਾ? ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਉਹ ਬਿਮਾਰ ਸੀ ਇਸ ਲਈ ਸਕੂਲ ਨਹੀਂ ਗਿਆ। ਹੁਣ ਇਹਦੇ ਵਿੱਚ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਆ ਗਿਆ? ਇਸ ਲਈ। ਜਿਹੜਾ ਇਸ ਲਈ ਸ਼ਬਦ ਹੈਗਾ ਉਹ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਹੈਗਾ। ਇਸ ਕਰਕੇ ਦਰਖਤ ਸੁੱਕ ਗਏ। ਦਰਖਤ ਕਿਉਂ ਸੁੱਕ ਗਏ? ਇਸ ਕਰਕੇ। ਜਿਹੜਾ ਇਸ ਕਰਕੇ ਸ਼ਬਦ ਹੈਗਾ ਇਹ ਸਵਾਲ ਦਾ ਜਵਾਬ ਹੈਗਾ। ਕਿਹੜਾ ਜਵਾਬ, ਸਵਾਲ ਕਿਹੜਾ ਹੈਗਾ? ਕਿਉਂ, ਉਸ ਦਾ ਜਵਾਬ ਹੈਗਾ ਇਸ ਕਰਕੇ। ਹੁਣ ਹੋਰ ਕਿਹੜੇ ਸ਼ਬਦ ਨੇ ਜਿਹੜੇ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਦੀ ਭੂਮਿਕਾ ਨਿਭਾ ਸਕਦੇ ਨੇਗੇ? ਕਿਉਂ, ਕਿਉਂਕਿ, ਇਸ ਕਰਕੇ, ਤਾਂ ਜੋ, ਤਾਂ ਹੀ। ਜਿਵੇਂ ਅਸੀਂ ਕਹਿ ਦਈਏ ਤੁਸੀਂ ਜ਼ਿੰਦਗੀ ਵਿੱਚ ਦੱਬ ਕੇ ਮਿਹਨਤ ਕਰੋ ਤਾਂ ਜੋ ਸਫਲਤਾ ਤੁਹਾਡੇ ਪੈਰ ਚੁੰਮ ਲਵੇ। ਹੁਣ ਜਿਹੜਾ ਤਾਂ ਜੋ ਸ਼ਬਦ ਆ ਗਿਆ ਉਹ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਹੈਗਾ। ਸਫਲਤਾ ਤੁਹਾਡੇ ਪੈਰ ਕਿਉਂ ਚੁੰਮੂਗੀ? ਜੇ ਤੁਸੀਂ ਮਿਹਨਤ ਕਰੋਗੇ। ਇਸ ਕਰਕੇ ਤਾਂ ਜੋ ਸ਼ਬਦ, ਤਾਂ ਜੋ, ਤਾਂ ਹੀ, ਧੁੱਪ ਨਾਲ, ਸਰਦੀ ਨਾਲ, ਇਹ ਕਿਵੇਂ ਕਿਰਿਆ ਵਿਸ਼ੇਸ਼ਣ ਬਣ ਸਕਦੇ ਨੇ? ਇਹ ਜਿਵੇਂ ਅਸੀਂ ਕਹਿ ਦਈਏ ਬੱਚਾ ਧੁੱਪ ਨਾਲ ਝੁਲਸਿਆ ਗਿਆ। ਬੱਚਾ ਕਿਉਂ ਝੁਲਸਿਆ ਗਿਆ? ਬੱਚੇ ਦੇ ਝੁਲਸੇ ਜਾਣ ਦਾ ਕਾਰਨ ਕੀ ਹੋ ਗਿਆ? ਧੁੱਪ। ਬੱਚਾ ਧੁੱਪ ਨਾਲ ਝੁਲਸਿਆ ਗਿਆ। ਉਸਦੇ ਹੱਥ ਪੈਰ ਸਰਦੀ ਨਾਲ ਫਟ ਗਏ। ਉਸਦੇ ਹੱਥ ਪੈਰ ਕਿਉਂ ਫਟ ਗਏ? ਸਰਦੀ ਨਾਲ। ਹੁਣ ਇਸ ਤਰ੍ਹਾਂ ਦੇ ਜਿਹੜੇ ਕਿਉਂ ਦੇ ਸਵਾਲਾਂ ਦਾ ਇੱਕ ਕਾਰਨ ਦਾ ਜਵਾਬ ਦੇਊਗਾ ਜਿਹੜਾ, ਉਹ ਕਹਾਊਗਾ ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਇਸ ਤੋਂ ਬਾਅਦ ਸਾਡੇ ਕੋਲ ਆ ਗਿਆ ਗਿਣਤੀਵਾਚਕ ਜਾਂ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਦੋਸਤੋ, ਸਾਡੀ ਕਲਾਸ ਤੁਹਾਨੂੰ ਅੱਛੀ ਲੱਗ ਰਹੀ ਆ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਜ਼ਰਾ ਝਾਤੀ ਮਾਰ ਲਓ। ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਵੀ ਨਹੀਂ ਕੀਤਾ ਸਾਡੇ ਚੈਨਲ ਨੂੰ, ਪਲੀਜ਼ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਸੀਂ ਇਸ ਕੰਮ ਨੂੰ ਹੋਰ ਜ਼ਿਆਦਾ ਤਨਦੇਹੀ ਦੇ ਨਾਲ ਅੱਗੇ ਲੈ ਕੇ ਜਾ ਸਕੀਏ। ਗਿਣਤੀਵਾਚਕ ਜਾਂ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਇਹਦੇ ਵਿੱਚ ਕਿਰਿਆ ਦੀ ਨਾਲ ਸੰਬੰਧਿਤ ਨਾ ਗਿਣਤੀ ਦੱਸੀ ਗਈ ਹੁੰਦੀ ਹੈਗੀ। ਜਿਹੜੇ ਸ਼ਬਦ ਤੋਂ ਕਿਰਿਆ ਦੇ ਹੋਣ ਦੀ ਗਿਣਤੀ ਜਾਂ ਸੰਖਿਆ ਦਾ ਪਤਾ ਲੱਗੇ, ਗਿਣਤੀਵਾਚਕ ਕਿਰਿਆ ਵਿਸ਼ੇਸ਼ਣ ਕਹਾਉਂਦਾ ਹੈ। ਜਿਵੇਂ ਅਸੀਂ ਕਹਿ ਦਈਏ, ਅਸੀਂ ਇੱਕ ਵਾਰ ਇਕੱਠਿਆਂ ਟੂਰ ਤੇ ਗਏ। ਅਸੀਂ ਕਿੰਨੇ ਵਾਰ ਇਕੱਠਿਆਂ ਟੂਰ ਤੇ ਗਏ? ਇੱਕ ਵਾਰ। ਮਿਰਗ ਘੜੀ ਮੁੜੀ ਪਾਣੀ ਨੂੰ ਤੰਘਦਾ ਰਿਹਾ। ਮਿਰਗ ਕਿੰਨੇ ਵਾਰ ਪਾਣੀ ਨੂੰ ਤੰਘਦਾ ਰਿਹਾ? ਘੜੀ ਮੁੜੀ। ਘੜੀ ਮੁੜੀ ਭਾਵ ਵਾਰ-ਵਾਰ। ਇਹ ਵੀ ਕਿਰਿਆ ਦੇ ਹੋਣ ਦੀ ਗਿਣਤੀ ਦੱਸੀ ਜਾ ਰਹੀ ਹੈ ਵੀ ਕਿਰਿਆ ਕਿੰਨੇ ਵਾਰ ਹੋ ਰਹੀ ਹੈ, ਵਾਰ-ਵਾਰ ਹੋ ਰਹੀ ਹੈ, ਇੱਕ ਵਾਰ ਹੋ ਰਹੀ ਹੈ, ਦੋ ਵਾਰ ਹੋ ਰਹੀ ਹੈ, 20 ਵਾਰ, 30 ਵਾਰ, ਅਨੇਕ ਵਾਰ, ਕਈ ਵਾਰ, ਕਾਫੀ ਵਾਰ। ਇਸ ਤਰ੍ਹਾਂ ਦੇ ਜਿਹੜੇ ਸ਼ਬਦ ਨੇਗੇ ਉਹ ਗਿਣਤੀਵਾਚਕ ਕਿਰਿਆ ਵਿਸ਼ੇਸ਼ਣ ਕਹਾਉਣਗੇ। ਬਾਪੂ ਜੀ ਨੇ ਉਸਨੂੰ ਅਨੇਕ ਵਾਰ ਸਮਝਾਇਆ। ਬਾਪੂ ਜੀ ਨੇ ਕਿੰਨੇ ਵਾਰ ਸਮਝਾਇਆ? ਅਨੇਕ ਵਾਰ। ਇੱਕ ਗਿਣਤੀ ਹੈ ਬਕਾਇਦਾ ਇਹ, ਠੀਕ ਹੈ। ਹੋਰ ਕਿਹੜੇ ਸ਼ਬਦ ਨੇ ਗਿਣਤੀਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਸਕਦੇ? ਵਾਰ-ਵਾਰ, ਕਈ ਵਾਰ, ਦੂਜੀ ਵਾਰ, ਦੁਬਾਰਾ ਆਦਿ, ਜਿਹੜੇ ਕਿਰਿਆ ਦੇ ਹੋਣ ਦੀ ਗਿਣਤੀ ਨੂੰ ਦੱਸਦੇ ਨੇ ਵੀ ਕਿਰਿਆ ਕਿੰਨੇ ਵਾਰ ਹੋ ਰਹੀ ਹੈ। ਅੱਗੇ ਸਾਡੇ ਕੋਲ ਕਿਸਮ ਆ ਗਈ ਕਿਰਿਆ ਵਿਸ਼ੇਸ਼ਣ ਦੀ, ਪ੍ਰਮਾਣਵਾਚਕ ਜਾਂ ਮਿਣਤੀਵਾਚਕ ਕਿਰਿਆ ਵਿਸ਼ੇਸ਼ਣ। ਇਹਦੇ ਵਿੱਚ ਉਹ ਕਿਰਿਆ ਵਿਸ਼ੇਸ਼ਣ ਸ਼ਬਦ ਰੱਖੇ ਜਾਂਦੇ ਨੇ ਜਿਹੜੇ ਕਿਰਿਆ ਦੇ ਹੋਣ ਦੀ ਮਿਣਤੀ ਦੇ ਬਾਰੇ ਸਾਨੂੰ ਜਾਣਕਾਰੀ ਦਿੰਦੇ ਨੇ ਵੀ ਕਿਰਿਆ ਕਿੰਨੀ ਕੁ ਮਿਣਤੀ ਦੇ ਵਿੱਚ ਜਾਂ ਕਿੰਨੀ ਕੁ ਮਾਤਰਾ ਦੇ ਵਿੱਚ ਹੋ ਰਹੀ ਹੈ। ਇਸ ਕਰਕੇ ਇਹਨੂੰ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਵੀ ਕਿਹਾ ਜਾਂਦਾ ਹੈ, ਮਿਣਤੀਵਾਚਕ ਕਿਰਿਆ ਵਿਸ਼ੇਸ਼ਣ ਵੀ ਕਿਹਾ ਜਾਂਦਾ, ਤੇ ਇੱਕ ਇਹਨਾਂ ਨੂੰ ਮਾਤਰਾਵਾਚਕ ਕਿਰਿਆ ਵਿਸ਼ੇਸ਼ਣ ਵੀ ਕਿਹਾ ਜਾਂਦਾ ਹੈ। ਮਾਤਰਾਵਾਚਕ ਕਿਰਿਆ ਵਿਸ਼ੇਸ਼ਣ। ਹੁਣ ਇਹਦੇ ਵਿੱਚ ਕਿਸ ਤਰ੍ਹਾਂ ਦੇ ਸ਼ਬਦ ਆਉਂਦੇ ਨੇ? ਮਹਾਂਪੁਰਖ ਬਹੁਤ ਥੋੜਾ ਖਾਂਦੇ ਹਨ। ਮਹਾਂਪੁਰਖ ਕਿੰਨਾ ਖਾਂਦੇ ਹਨ? ਬਹੁਤ ਥੋੜਾ। ਇਹਦੇ ਵਿੱਚ ਗਿਣਤੀ ਨਹੀਂ ਦੱਸੀ ਗਈ ਹੁੰਦੀ, ਇਹਦੇ ਵਿੱਚ ਮਿਣਤੀ ਕਹਿ ਲਓ ਜਾਂ ਮਾਤਰਾ ਕਹਿ ਲਓ ਜਾਂ ਪ੍ਰਮਾਣ ਕਹਿ ਲਓ, ਉਸ ਦੀ ਪੇਸ਼ਕਾਰੀ ਕੀਤੀ ਜਾਂਦੀ ਹੈ। ਬਲ ਕਿਰਿਆ ਕਿੰਨੀ ਕੁ ਮਾਤਰਾ ਦੇ ਵਿੱਚ ਹੋ ਰਹੀ ਹੈ। ਮਹਾਂਪੁਰਖ ਕਿੰਨਾ ਖਾਂਦੇ ਹਨ? ਬਹੁਤ ਥੋੜਾ। ਬਹੁਤ ਥੋੜਾ ਹੈਗਾ, ਇਹ ਪ੍ਰਮਾਣਵਾਚਕ, ਮਿਣਤੀਵਾਚਕ ਜਾਂ ਮਾਤਰਾਵਾਚਕ ਕਿਰਿਆ ਵਿਸ਼ੇਸ਼ਣ ਕਹਾਊਗਾ। ਉਹ ਬੜਾ ਹੀ ਅਮੀਰ ਹੋ ਰਿਹਾ ਹੈ। ਉਹ ਕਿੰਨਾ ਅਮੀਰ ਹੋ ਰਿਹਾ ਹੈ? ਬੜਾ ਹੀ। ਜਿਹੜਾ ਕਿੰਨਾ ਸਵਾਲ ਦਾ ਜਿਹੜਾ ਜਵਾਬ ਹੈਗਾ ਉਹ ਹੈਗਾ ਮਿਣਤੀਵਾਚਕ, ਪ੍ਰਮਾਣਵਾਚਕ ਜਾਂ ਮਾਤਰਾਵਾਚਕ ਕਿਰਿਆ ਵਿਸ਼ੇਸ਼ਣ। ਬੱਚੀ ਨੇ ਕਾਫੀ ਸਾਰਾ ਨਾਮਣਾ ਖੱਟਿਆ। ਹੁਣ ਜਿਹੜਾ ਬੱਚੀ ਨੇ ਨਾਮਣਾ ਖੱਟਿਆ, ਆਪਾਂ ਉਹਦੀ ਗਿਣਤੀ ਤਾਂ ਨਹੀਂ ਕਰ ਸਕਦੇ, ਉਹਦੀ ਇੱਕ ਮਾਤਰਾ ਨੂੰ ਮਹਿਸੂਸ ਕੀਤਾ ਜਾਂਦਾ ਹੈਗਾ ਵੀ ਇੰਨਾ ਕੁ ਨਾਮਣਾ ਖੱਟਿਆ ਹੈਗਾ। ਉਹ ਜਿਹੜੀ ਉਹਦੀ ਮਾਤਰਾ ਹੈਗੀ ਉਹ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਕਹਾਉਂਦੀ ਹੈ। ਬੱਚੀ ਨੇ ਕਿੰਨਾ ਨਾਮਣਾ ਖੱਟਿਆ? ਕਾਫੀ ਸਾਰਾ। ਜ਼ਰਾ ਕੁ ਸਾਈਡ ਦਿਓ, ਜ਼ਰਾ ਕੁ ਕੀ ਹੈਗਾ? ਇਹ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਹੈ। ਕਿੰਨੀ ਕੁ ਸਾਈਡ ਦੇਈਏ? ਜ਼ਰਾ ਕੁ। ਜ਼ਰਾ ਕੁ ਇੱਕ ਮਾਤਰਾ ਦਾ, ਨਾਪ ਦਾ, ਪ੍ਰਮਾਣ ਦਾ ਕਿਰਿਆ ਵਿਸ਼ੇਸ਼ਣ ਹੈ। ਇਹਦੇ ਵਿੱਚ ਹੋਰ ਕਿਸ ਤਰ੍ਹਾਂ ਦੇ ਸ਼ਬਦ ਆ ਸਕਦੇ ਨੇਗੇ ਐਜ਼ ਏ ਕਿਰਿਆ ਵਿਸ਼ੇਸ਼ਣ? ਇੰਨਾ, ਇੰਨਾ ਪਿਆਰ ਕੀਤਾ ਜਾਵੇ, ਇੰਨਾ ਕੀ ਹੈਗਾ? ਪ੍ਰਮਾਣਵਾਚਕ ਹੈ, ਕਿਰਿਆ ਦਾ ਪ੍ਰਮਾਣ। ਕਿੰਨਾ, ਓਨਾ, ਇਸ ਤਰ੍ਹਾਂ ਦੇ ਸ਼ਬਦ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦੇ ਨੇ। ਅਗਲੀ ਕਿਰਿਆ ਵਿਸ਼ੇਸ਼ਣ ਦੀ ਕਿਸਮ ਆ ਗਈ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਲਿਖੋ, ਜਿਸ ਸ਼ਬਦ ਤੋਂ ਕਿਰਿਆ ਸੰਬੰਧੀ ਕੋਈ ਨਿਰਣਾ ਪ੍ਰਾਪਤ ਹੋਵੇ, ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਕਹਾਉਂਦਾ ਹੈ। ਨਿਰਣਾ ਭਾਵ ਵੀ ਕਿਰਿਆ ਦੇ ਹੋਣ ਜਾਂ ਹੋਣ ਦੇ ਸੰਬੰਧੀ ਕੋਈ ਸਾਨੂੰ ਰਿਜ਼ਲਟ ਮਿਲਦਾ ਹੈਗਾ, ਨਤੀਜਾ ਮਿਲਦਾ ਹੈਗਾ। ਜਾਂ ਉਧਰ ਦੀ ਗੱਲ ਹੋਊਗੀ, ਕਿਰਿਆ ਹੋਊਗੀ ਜਾਂ ਕਿਰਿਆ ਨਹੀਂ ਹੋਊਗੀ, ਵਿੱਚ ਵਿਚਾਲੇ ਦੀ ਗੱਲ ਨਹੀਂ ਹੁੰਦੀ ਕੋਈ। ਇਸ ਕਰਕੇ ਇਹ ਕਹਾਉਂਦਾ ਹੈਗਾ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਅਸੀਂ ਕਹਿਤਾ ਜੀ ਹਾਂ ਸਫਲਤਾ ਮੇਰੇ ਪੈਰ ਚੁੰਮੇਗੀ, ਤਾਂ ਇਹਦੇ ਵਿੱਚ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ? ਜੀ ਹਾਂ। ਜੇ ਅਸੀਂ ਕਹਿ ਦਈਏ ਕੀ ਸਫਲਤਾ ਤੁਹਾਡੇ ਪੈਰ ਚੁੰਮੇਗੀ? ਜੀ ਹਾਂ ਕਿਰਿਆ ਵਿਸ਼ੇਸ਼ਣ, ਜੀ ਨਹੀਂ ਕਿਰਿਆ ਵਿਸ਼ੇਸ਼ਣ। ਜਾਂ ਤਾਂ ਹਾਂ ਦੇ ਵਿੱਚ ਜਵਾਬ ਹੋਊਗਾ ਜਾਂ ਨਾ ਦੇ ਵਿੱਚ ਜਵਾਬ ਹੋਊਗਾ। ਇਹ ਹੈਗਾ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਨਹੀਂ ਜੀ ਅਜਿਹਾ ਨਹੀਂ ਹੋ ਸਕਦਾ, ਇਹਦੇ ਵਿੱਚ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਹੈ ਨਹੀਂ ਜੀ। ਹੁਣ ਇਹਦੇ ਵਿੱਚ ਹੋਰ ਕਿਹੜੇ ਸ਼ਬਦ ਆ ਸਕਦੇ ਨੇਗੇ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਦੇ ਵਜੋਂ? ਨਾ, ਹਾਂ, ਨਾ ਜੀ, ਚੰਗਾ ਜੀ, ਅੱਛਾ ਜੀ, ਆਹੋ ਜੀ, ਜਿਹੜਾ ਕਿ ਮਾਲਵੇ ਦੇ ਵਿੱਚ ਜ਼ਿਆਦਾ ਥੋੜਾ ਜਿਹਾ ਬੋਲਿਆ ਜਾਂਦਾ ਸ਼ਬਦ ਇਹ, ਤੇ ਇਹਨੂੰ ਥੋੜਾ ਜਿਹਾ ਰਿਜਿਡ ਵੀ ਮੰਨਿਆ ਜਾਂਦਾ ਸ਼ਬਦ ਨੂੰ, ਬਹੁਤਾ ਟਕਸਾਲੀ ਨਹੀਂ ਮੰਨਿਆ ਜਾਂਦਾ ਸ਼ਬਦ ਇਹ, ਆਹੋ ਜੀ। ਅਗਲੀ ਗੱਲ, ਹੁਣ ਜਿਹੜੇ ਇਸ ਤਰ੍ਹਾਂ ਦੇ ਸ਼ਬਦ ਨੇਗੇ ਜਦੋਂ ਵਾਕ ਦੇ ਵਿੱਚ ਆ ਜਾਂਦੇ ਨੇ ਤਾਂ ਕਈ ਵਾਰੀ ਸਾਨੂੰ ਇਹਨਾਂ ਦੀ ਪਹਿਚਾਣ ਹੀ ਨਹੀਂ ਆਉਂਦੀ ਹੁੰਦੀ ਵੀ ਇਹਨਾਂ ਦੇ ਵਿੱਚੋਂ ਕਿਹੜਾ ਕਿਰਿਆ ਵਿਸ਼ੇਸ਼ਣ ਹੈਗਾ। ਤਾਂ ਇਸ ਤਰ੍ਹਾਂ ਦੇ ਸ਼ਬਦ ਜਿਹੜੇ ਇੱਕ ਨਤੀਜੇ ਦੇ ਵਜੋਂ, ਇੱਕ ਨਿਰਣੇ ਦੇ ਵਜੋਂ ਹਾਂ ਜਾਂ ਨਾ ਦੇ ਵਿੱਚ ਜਵਾਬ ਦਿੰਦੇ ਨੇਗੇ, ਉਹ ਕਹਾਉਂਦੇ ਨੇਗੇ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਇੱਕ ਵਾਰ DSSSB ਦੇ ਵਿੱਚ ਸਵਾਲ ਆਇਆ ਸੀਗਾ, ਉਹ ਕੰਮ ਕਰਨ ਨਹੀਂ ਜਾ ਸਕਦਾ। ਇਸ ਵਾਕ ਦੇ ਵਿੱਚੋਂ ਕਿਰਿਆ ਵਿਸ਼ੇਸ਼ਣ ਪਹਿਚਾਨਣਾ ਸੀਗਾ। ਇਸ ਵਾਕ ਦੇ ਵਿੱਚੋਂ ਕਿਰਿਆ ਵਿਸ਼ੇਸ਼ਣ ਕਿਹੜਾ ਹੈਗਾ? ਕੰਮ ਕਰਨ, ਉਹ, ਨਹੀਂ, ਜਾ। ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਹੈਗਾ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ? ਨਹੀਂ, ਜਿਹੜਾ ਕਿ ਇੱਕ ਨੈਗੇਟਿਵ ਜਵਾਬ ਦਿੰਦਾ ਹੈਗਾ, ਸਾਡੇ ਸਾਹਮਣੇ ਇੱਕ ਨੈਗੇਟਿਵ ਜਵਾਬ ਰੱਖਦਾ ਹੈਗਾ। ਜੇ ਹਾਂ ਦੇ ਵਿੱਚ ਜਵਾਬ ਰੱਖੂਗਾ ਤਾਂ ਵੀ ਉਹ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਕਹਾਊਗਾ, ਜੇ ਨਾ ਦੇ ਵਿੱਚ ਜਵਾਬ ਰੱਖੂਗਾ ਤਾਂ ਵੀ ਉਹ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਕਹਾਊਗਾ। ਅਸੀਂ ਇਸ ਤਰ੍ਹਾਂ ਦੇ ਸਵਾਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿਰਿਆ ਵਿਸ਼ੇਸ਼ਣ ਦੇ ਨਾਲ ਸੰਬੰਧਿਤ ਸਾਰੇ ਹੀ ਜਿੰਨੇ ਸਵਾਲ ਬਣ ਸਕਦੇ ਨੇ ਅਲੱਗ-ਅਲੱਗ ਐਂਗਲ ਤੋਂ, ਉਹਦੇ ਨਾਲ ਸੰਬੰਧਿਤ ਅਸੀਂ ਇੱਕ ਅਗਲੇ ਲੈਕਚਰ ਦੇ ਵਿੱਚ MCQs ਲੈ ਕੇ ਆ ਰਹੇ ਹਾਂ। ਉਹਨਾਂ ਸਾਰੇ MCQs ਦੇ ਰਾਹੀਂ ਅਸੀਂ ਜਿਹੜਾ ਅੱਜ ਕਿਰਿਆ ਵਿਸ਼ੇਸ਼ਣ ਕੀਤਾ ਹੈਗਾ ਉਸ ਦੇ ਬਾਰੇ ਪੂਰੀ ਡਿਟੇਲ ਦੇ ਨਾਲ MCQ ਕਰਾਂਗੇ, ਤਾਂ ਕਿ ਸਾਡੀ ਇਸ ਪੜ੍ਹੀ ਹੋਈ ਥਿਉਰੀ ਦੀ ਅਸੀਂ ਰਿਵੀਜ਼ਨ ਕਰ ਸਕੀਏ, ਅਸੀਂ ਆਪਣੀ ਸਮਝ ਦੀ ਨਿਸ਼ਾਨਦੇਹੀ ਕਰ ਸਕੀਏ ਕਿ ਮੈਨੂੰ ਕਿੰਨਾ ਕੁ ਸਮਝ ਆ ਗਿਆ। ਉਹ MCQs ਤੋਂ ਇਹ ਪਤਾ ਲੱਗਦਾ ਹੈ ਵੀ ਸਾਨੂੰ ਕਨਸੈਪਟ ਕਿੰਨਾ ਕੁ ਸਮਝ ਆ ਚੁੱਕਿਆ ਹੈਗਾ।
ਅੱਗੇ ਆ ਗਿਆ ਨਿਸ਼ਚੈਵਾਚਕ ਜਾਂ ਤਕੀਦੀਵਾਚਕ ਕਿਰਿਆ ਵਿਸ਼ੇਸ਼ਣ। ਜ਼ਿਆਦਾਤਰ ਇਹਦੇ ਵਾਸਤੇ ਸ਼ਬਦ ਚੱਲਦਾ ਹੈਗਾ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ, ਬਹੁਤ ਘੱਟ ਜਾਂ ਕਿਤੇ ਕਿਤੇ ਸ਼ਬਦ ਚੱਲਦਾ ਹੈਗਾ ਤਕੀਦੀਵਾਚਕ ਕਿਰਿਆ ਵਿਸ਼ੇਸ਼ਣ। ਇਹਦੇ ਬਾਰੇ ਲਿਖੋ, ਵਾਕ ਵਿੱਚ ਜਿਹੜਾ ਸ਼ਬਦ ਕਿਰਿਆ ਹੋਣ ਸੰਬੰਧੀ ਇੱਕ ਨਿਸ਼ਚੇ ਨਾਲ ਜਾਂ ਦ੍ਰਿੜਤਾ ਨਾਲ ਆਪਣਾ ਪ੍ਰਭਾਵ ਛੱਡ ਸਕੇ, ਨਿਸ਼ਚੇ ਨਾਲ ਜਾਂ ਦ੍ਰਿੜਤਾ ਨਾਲ। ਜਿਵੇਂ ਅਸੀਂ ਕਹਿਤਾ ਸਾਨੂੰ ਮਿਲਣ ਜ਼ਰੂਰ ਆਉਣਾ। ਹੁਣ ਜ਼ਰੂਰ ਕੀ ਹੈਗਾ? ਇਹ ਇੱਕ ਦ੍ਰਿੜਤਾ ਦੇ ਨਾਲ ਕਿਹਾ ਜਾ ਰਿਹਾ ਹੈ, ਠੋਸ ਸਖਤਾਈ ਦੇ ਨਾਲ, ਪੱਕੀ ਗੱਲ ਹੈ ਵੀ ਤੁਸੀਂ ਸਾਨੂੰ ਜ਼ਰੂਰ ਮਿਲਣ ਆਉਣਾ। ਇਹ ਹੈ ਜ਼ਰੂਰ ਹੈਗਾ ਨਿਸ਼ਚੈਵਾਚਕ ਜਾਂ ਤਕੀਦੀਵਾਚਕ ਕਿਰਿਆ ਵਿਸ਼ੇਸ਼ਣ। ਤਕੀਦੀ ਸ਼ਬਦ ਤੋਂ ਭਾਵ ਹੁੰਦਾ ਹੈ ਤਕੀਦ ਦੇ ਨਾਲ ਗੱਲ ਕਰਨੀ, ਕਿਸੇ ਨੂੰ ਤਕੀਦ ਕਰਨੀ ਵੀ ਤੁਸੀਂ ਆਹ ਪੱਕਾ ਕਰਨਾਗਾ, ਉਹਨੂੰ ਪੱਕਾ ਕਰਨਾ ਕਿਸੇ ਬੰਦੇ ਨੂੰ, ਉਹ ਹੁੰਦਾਗਾ ਤਕੀਦ ਨਾਲ ਗੱਲ ਕਰਨੀ। ਬਿਨਾਂ ਸ਼ੱਕ ਉਹ ਤਾਕਤਵਰ ਹੈ, ਬਿਨਾਂ ਸ਼ੱਕ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਇਹ ਤਕੀਦ ਹੈਗੀ, ਇਹਦੇ ਵਿੱਚ ਕੋਈ ਇੱਧਰ ਉੱਧਰ ਦੀ ਗੱਲ ਨਹੀਂ ਹੈਗੀ, ਇਸ ਕਰਕੇ ਇਹ ਨਿਸ਼ਚੇ ਨਾਲ ਕਹੀ ਹੋਈ ਗੱਲ ਹੈ, ਦ੍ਰਿੜਤਾ ਨਾਲ ਕਹੀ ਹੋਈ ਹੈ। ਬਿਨਾਂ ਸ਼ੱਕ ਉਹ ਤਾਕਤਵਰ ਹੈ। ਹੋਰ ਇਹਦੇ ਵਿੱਚ ਕਿਹੜੇ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਸ਼ਬਦ ਆ ਸਕਦੇ ਨੇ? ਬੇਸ਼ੱਕ, ਹੈਨਾ, ਜਿਵੇਂ ਅਸੀਂ ਕਹਿ ਦਈਏ ਸਾਨੂੰ ਮਿਲਣ ਜ਼ਰੂਰ ਆਉਣਾ, ਬੇਸ਼ੱਕ ਲੇਟ ਹੀ ਆਇਓ, ਬੇਸ਼ੱਕ ਹੈਗਾ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਬਿਲਕੁਲ, ਉਹ ਬਿਲਕੁਲ ਲੇਟ ਨਾ ਹੋਇਆ, ਬਿਲਕੁਲ ਹੈਗਾ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਤੁਸੀਂ ਵੀ ਸਹੀ ਆਖ ਰਹੇ ਹੋ, ਤੁਸੀਂ ਵੀ, ਜਿਹੜਾ ਵੀ ਹੈਗਾ ਉਹ ਕਿਹੜਾ ਕਿਰਿਆ ਵਿਸ਼ੇਸ਼ਣ ਹੈ? ਨਿਸ਼ਚੈਵਾਚਕ। ਤੁਸੀਂ ਵੀ ਸਹੀ ਆਖ ਰਹੇ ਹੋ, ਤੁਸੀਂ ਹੀ ਸਹੀ ਆਖ ਰਹੇ ਹੋ, ਇਸ ਕਰਕੇ ਹੀ ਸ਼ਬਦ, ਵੀ ਸ਼ਬਦ ਇਹ ਨੇਗੇ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਉਸਨੇ ਮੇਰੀ ਖੂਬ ਪ੍ਰਸ਼ੰਸਾ ਕੀਤੀ, ਉਸਨੇ ਮੇਰੀ ਪ੍ਰਸ਼ੰਸਾ ਕੀਤੀ, ਪ੍ਰਸ਼ੰਸਾ ਕੀਤੀ ਇੱਕ ਕਿਰਿਆ ਹੈਗੀ, ਇਹਦੇ ਵਿੱਚ ਮਿਸ਼ਰਤ ਕਿਰਿਆ ਹੈਗੀ, ਪ੍ਰਸ਼ੰਸਾ ਕਰਨੀ। ਪ੍ਰਸ਼ੰਸਾ ਕੀਤੀ ਦੇ ਅੱਗੇ ਕਿਰਿਆ ਵਿਸ਼ੇਸ਼ਣ ਲੱਗ ਗਿਆ ਖੂਬ, ਉਸਨੇ ਮੇਰੀ ਖੂਬ ਪ੍ਰਸ਼ੰਸਾ ਕੀਤੀ। ਉਸਨੇ ਮੇਰੀ ਕਿਵੇਂ ਪ੍ਰਸ਼ੰਸਾ ਕੀਤੀ? ਖੂਬ ਪ੍ਰਸ਼ੰਸਾ ਕੀਤੀ। ਜਿਹੜਾ ਇਸ ਦਾ ਕਿਵੇਂ ਦਾ ਜਵਾਬ ਇੱਥੇ ਆ ਰਿਹਾ ਹੈਗਾ, ਖੂਬ ਪ੍ਰਸ਼ੰਸਾ ਕੀਤੀ, ਇਹ ਹੈਗਾ ਨਿਸ਼ਚੈਵਾਚਕ ਜਾਂ ਤਕੀਦੀਵਾਚਕ ਕਿਰਿਆ ਵਿਸ਼ੇਸ਼ਣ। ਇਹ ਆਪਾਂ ਕੀਤੀਆਂ ਨੇਗੀਆਂ ਕਿਰਿਆ ਵਿਸ਼ੇਸ਼ਣ ਦੀਆਂ ਦੋਸਤੋ ਕਿਸਮਾਂ, ਤੇ ਕੱਲ ਦੇ ਲੈਕਚਰ ਦੇ ਵਿੱਚ ਆਪਾਂ ਕਰਾਂਗੇ ਇਸ ਕਿਰਿਆ ਵਿਸ਼ੇਸ਼ਣ ਦੇ ਨਾਲ ਹੀ ਸੰਬੰਧਿਤ MCQs। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।